ਜੋੜ ਜੋੜ ਮਾਇਆ ਜਿੰਨਾ 40 40 ਗੰਜ ਰੱਖੀ, ਖਾਲੀ ਹੱਥ ਤੁਰੇ ਧਨਵਾਨ ਜਾਂਦੇ ਵੇਖੇ ਨੇ। ਜੋੜ ਜੋੜ ਮਾਇਆ ਜਿੰਨਾ 40 40 ਗੰਜ ਰੱਖੀ, ਖਾਲੀ ਹੱਥੀ ਤੁਰੇ ਧਨਵਾਨ ਜਾਂਦੇ ਵੇਖੇ ਨੇ। ਵੇਦ ਪਾਠ ਮੰਦਰ ਪੁਜਾਰੀ ਤੇ ਰਬਾਬੀ, ਹਾਜੀ ਰਾਗੀ ਢਾਡੀ ਕਵੀ ਵਿਦਵਾਨ ਜਾਂਦੇ ਵੇਖੇ ਨੇ। ਵੇਦ ਪਾਠੀ ਮੰਦਰ ਪੁਜਾਰੀ ਤੇ ਰਬਾਬੀ, ਹਾਜੀ ਰਾਗੀ ਢਾਡੀ ਕਵੀ ਵਿਦਵਾਨ ਜਾਂਦੇ ਵੇਖੇ ਨੇ। ਸਾਰੇ ਸਤਿ ਸ਼੍ਰੀ ਅਕਾਲ ਜੀ। ਸੋ ਤੁਹਾਨੂੰ ਮੈਂ ਦੱਸਣਾ ਚਾਹੁੰਦੀ, ਮੈਂ ਤੁਹਾਡੀ Rupinder Rimpi ਦੱਸਣ ਲੱਗੀ ਹਾਂ ਤੁਹਾਨੂੰ। ਅੱਜ ਅਸੀਂ ਹਰਿਆਣੇ 'ਚ ਪ੍ਰੋਗਰਾਮ ਸੀਗਾ ਰਾਣੀਏ। ਸੋ ਆਉਂਦੇ ਸਾਡੇ ਕੋਈ ਜਾਣ ਪਹਿਚਾਣ ਵਾਲਾ ਸੀਗਾ ਸਾਡਾ ਗੀਤਕਾਰ, ਤੇ ਉਹ ਜ਼ਿਆਦਾ ਸੀਰੀਅਸ ਕੰਡੀਸ਼ਨ ਸੀ। ਅਸੀਂ ਆਉਂਦੇ ਹੋਏ ਉਹਦਾ ਘਰੇ ਪਤਾ ਲੈਣ ਚਲੇ ਗਏ। ਜਦੋਂ ਬਾਅਦ 'ਚ ਅਸੀਂ ਪੁੱਛ ਦੱਸ ਕੀਤੀ, ਕਹਿੰਦੇ ਵੀ ਇਹਨੂੰ ਕੋਈ ਬੰਦਾ ਧਮਕੀਆਂ ਦਿੰਦਾ ਸੀ, ਹੈ ਨਾ, ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਉਹਨੂੰ ਕੋਈ ਧਮਕੀਆਂ ਦਿੰਦਾ ਸੀ, ਕਹਿੰਦੇ ਕੋਈ ਬਲੈਕਮੇਲ ਕਰਦਾ ਸੀ। ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦੀ ਹਾਂ, ਜਿਹੜੇ ਬਲੈਕਮੇਲ ਕੇ ਧਮਕੀਆਂ ਦਿੰਦੇ ਆ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਜੇ ਕਿਸੇ ਨੂੰ ਕੋਈ ਕਰਦਾ ਵੀ ਹੈ ਤਾਂ ਤੁਸੀਂ ਕੋਈ ਵੀ ਗਲਤ ਸਟੈਪ ਨਾ ਚੱਕਿਆ ਕਰੋ, ਹੈ ਨਾ, ਵੀ ਤੁਸੀਂ ਆਪੋ ਆਪਣੇ ਘਰੇ ਦੱਸਿਆ ਕਰੋ, ਜਿਨ੍ਹਾਂ ਦੇ ਬੱਚੇ ਆਪਣੇ ਬੱਚਿਆਂ ਨੂੰ ਦੱਸਿਆ ਕਰੋ, ਜੇ ਬੱਚੇ ਆਪਣੇ ਮਾਂ ਪਿਓ ਨੂੰ ਦੱਸਿਆ ਕਰੋ। ਤੁਸੀਂ ਕਦੇ ਵੀ ਗਲਤ ਸਟੈਪ ਨਾ ਚੱਕਿਆ ਕਰੋ। ਤਾਂ ਕਹਿੰਦੇ ਬੰਦੇ ਦੀ ਜ਼ਿਆਦਾ ਨਹੀਂ ਜ਼ਿਆਦਾ ਕੰਡੀਸ਼ਨ ਜਿਹੜੀ ਜ਼ਿਆਦਾ ਵੀ ਬੰਦਾ ਸੀਰੀਅਸ ਹੋਇਆ ਪਿਆ ਸੀ ਨਾ। ਘਰ ਦੇ ਪਤਾ ਕੀ ਕਹਿੰਦੇ ਵੀ, ਵੈਸੇ ਗੱਲ ਵੈਸੇ ਮਜ਼ਾਕ ਵਾਲੀ ਗੱਲ ਨਹੀਂ, ਘਰ ਦੇ ਕਹਿੰਦੇ ਵੀ ਇੱਦੋਂ ਨਾਲ ਤਾਂ ਰੱਬ ਇਹਨੂੰ ਚੱਕ ਹੀ ਲਵੇ, ਕਹਿੰਦੇ ਹੁਣ ਸਾਨੂੰ ਸਾਂਭਣਾ ਕਿੰਨਾ ਔਖਾ ਹੋਇਆ ਪਿਆ। ਤਾਂ ਮੇਰੇ ਦਿਮਾਗ ਦੇ 'ਚ ਗੱਲ ਆਈ ਹੈ ਨਾ ਵੀ ਜੇ ਤਾਂ ਬੰਦਾ ਐਟ ਏ ਟਾਈਮ ਬੰਦੇ ਦੀ ਡੈਥ ਹੋ ਜੇ, ਮੌਤ ਹੋ ਜੇ, ਤਾਂ ਆਪਾਂ ਕਹਿ ਦਿੰਦੇ ਮੰਜੇ 'ਤੇ ਪੈ ਜਾਂਦਾ, ਅਸੀਂ ਸਾਂਭ ਲੈਂਦੇ, ਅਸੀਂ ਸੇਵਾ ਕਰ ਲੈਂਦੇ, ਅਸੀਂ ਉਹਦੇ ਨਾਲ ਗੱਲਾਂ ਕਰ ਲੈਂਦੇ, ਹੈ ਨਾ। ਅਤੇ ਜੇ ਬੰਦਾ ਬਿਮਾਰ ਹੋ ਜਾਂਦਾ, ਉਹਦੀ ਲੱਤ ਬਾਂਹ ਟੁੱਟ ਜਾਂਦੀ, ਸਾਂਭਣਾ ਪਏ, ਫਿਰ ਆਪਾਂ ਕਹਿ ਦਿੰਦੇ ਲੈ ਤੁਰਤ ਹੀ ਮਰ ਜਾਂਦਾ, ਪਰ ਇਹ ਇੰਨਾ ਚਿਰ ਕਿਉਂ ਨਰਕ ਭੋਗਿਆ। ਤੁਸੀਂ ਮੈਨੂੰ ਕਮੈਂਟ ਕਰਕੇ ਐਂ ਦੱਸਣਾ ਵੀ ਦੋਨਾਂ 'ਚੋਂ ਗੱਲ ਕਿਹੜੀ ਸਹੀ ਹੈ। ਵੈਸੇ ਸਾਰਿਆਂ ਨੇ ਜਾਣਾ ਹੈ ਨਾ, ਮੈਂ ਵੀ ਜਾਣਾ, ਤੁਸੀਂ ਵੀ ਜਾਣਾ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ। ਇੱਕ ਤਾਂ ਮੈਂ ਪੁੱਛਣਾ, ਦੂਜਾ ਪੁਆਇੰਟ ਹੈਗਾ ਮੇਰਾ ਹੈ ਨਾ ਵੀ ਜਿਉਂਦੇ ਮਾਂ ਪਿਓ ਨੂੰ, ਅੱਜ ਕੱਲ੍ਹ ਦਾ ਕਲਯੁੱਗ ਜ਼ਮਾਨਾ, ਵੈਸੇ ਪੰਜੇ ਉਂਗਲ ਇੱਕ ਸਾਰ ਨਹੀਂ ਹੁੰਦੀਆਂ ਹੈ ਨਾ, ਵੀ ਬਹੁਤ ਘੱਟ ਬੱਚੇ ਮਾਂ ਪਿਓ ਵੱਲ ਧਿਆਨ ਦਿੰਦੇ ਆ। ਫਿਰ ਕਹਿੰਦੇ ਆ ਉਹ ਤੋਂ ਬਾਅਦ ਗਾਣੇ, ਜਦੋਂ ਮਾਂ ਪਿਓ ਦੁਨੀਆ ਤੋਂ ਚਲਿਆ ਜਾਂਦਾ, ਫਿਰ ਕਹਿਣਗੇ, ਸਟੇਟਸ ਲਾਉਣਗੇ ਜਾਂ ਗੀਤ ਲਾਉਣਗੇ, ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ, ਫਿਰ ਇਹੋ ਜਿਹੇ ਗੀਤ ਗਾਉਣਗੇ। ਜਾਂ ਉਹ ਮੌਜਾਂ ਭੁੱਲਦੀਆਂ ਨੇ ਜੋ ਬਾਪੂ ਦੇ ਸਿਰ 'ਤੇ ਕਰੀਆਂ, ਜਾਂ ਫਿਰ ਕਹਿਣਗੇ ਪਿਓ ਦੇ ਸਿਰ ਤੋਂ ਕੱਪੜਾ ਲਾਹ ਲਾ, ਬਾਪੂ ਉੱਠ ਖੜ੍ਹ, ਜਾਂਦੀ ਵਾਰ ਦੀਆਂ ਦੋ ਗੱਲਾਂ ਕਰ ਲਾ। ਅਤੇ ਜਦੋਂ ਬਾਪੂ ਮੰਜੇ 'ਤੇ ਬੈਠਾ ਹੁੰਦਾ, ਕਦੇ ਕੋਲ ਦੀ ਪਾਸਾ ਮਾਰ ਕੇ ਇੱਧਰ ਦੀ ਲੰਘ ਗਏ, ਕਦੇ ਇੱਧਰ ਦੀ ਲੰਘ ਗਏ, ਕਦੇ ਉਹਨੂੰ ਪਾਣੀ ਨਹੀਂ ਦਿੱਤਾ, ਕਦੇ ਉਹਨੂੰ ਦਵਾਈ ਬੂਟੀ ਨਹੀਂ ਦਿੱਤੀ। ਕਿਉਂਕਿ ਸਾਰਿਆਂ ਵਾਸਤੇ ਨਹੀਂ ਹੈਗਾ, ਵੈਸੇ 10-20% ਹੈਗੇ ਆ ਦੁਨੀਆ 'ਤੇ, ਹੈ ਨਾ। ਮੈਂ ਸਾਰੀ ਦੁਨੀਆ ਘੁੰਮ ਲਈ ਵੀ ਆਪਣੇ ਮਾਂ ਪਿਓ ਦੀ ਵੱਧ ਤੋਂ ਵੱਧ ਕਦਰ ਕਰਿਆ ਕਰੋ। ਕੋਈ ਘਰੇ ਥੋੜ੍ਹਾ ਬਿਮਾਰ ਹੁੰਦਾ, ਉਹਨੂੰ ਵੱਧ ਤੋਂ ਵੱਧ ਸਾਂਭਿਆ ਕਰੋ। ਐਂ ਨਾ ਕਿਹਾ ਕਰੋ ਵੀ ਹਾਂ ਇਹ ਛੇਤੀ ਮਰ ਜੇ, ਮਰਨਾ ਤਾਂ ਇੱਕ ਦਿਨ ਸਭ ਨੇ ਮਰ ਹੀ ਜਾਣਾ। ਜੇ ਕਿਸੇ ਦੀ ਆਪਾਂ ਬਿਮਾਰ ਬੰਦੇ ਦੀ ਸੇਵਾ ਕਰਾਂਗੇ ਤਾਂ ਆਪਣੀ ਵੀ ਇਸੇ ਤਰ੍ਹਾਂ ਹੀ ਹੋਣੀ ਹੈ, ਹੈ ਨਾ। ਕੋਈ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੈ, ਬਿਮਾਰੀਆਂ ਦਾ ਸ਼ਿਕਾਰ ਹੈ, ਜਾਂ ਕੋਈ ਬੰਦਾ ਕਿਸੇ ਨੂੰ ਬਾਹਰ ਬਲੈਕਮੇਲ ਕਰਦਾ, ਉਹਨੂੰ ਆਪਣੇ ਦਿਲ ਦਾ ਜਿਹੜਾ ਦੁੱਖ ਹੈ ਘਰੇ ਖੁੱਲ੍ਹ ਕੇ ਦੱਸ ਦੇਣਾ ਚਾਹੀਦਾ।
ਉਹ ਕਹਿੰਦੇ ਵੀ ਜਿਹੜਾ ਬੰਦਾ ਇਹਨੂੰ ਬਲੈਕਮੇਲ ਕਰਦਾ ਸੀ, ਉਹਨਾਂ ਤੁਸੀਂ ਪਰਚਾ ਦਰਜ ਕਰਾਤਾ, ਉਹਨਾਂ ਦੇ ਫੋਨ 'ਚ ਰਿਕਾਰਡਿੰਗਾਂ ਵਗੈਰਾ ਸੀਗੀਆਂ। ਨਾਲ ਤਾਂ ਉਹਨਾਂ ਦਾ ਘਰ ਬਰਬਾਦ ਹੋ ਗਿਆ ਅਤੇ ਜਿਹੜਾ ਬੱਚਾ ਮੁੰਡਾ ਬਿਮਾਰ ਪਿਆ ਸੀ, ਉਹ ਵੀ ਦੋ ਬੱਚਿਆਂ ਦਾ ਪਿਓ ਸੀ, ਨਾਲੇ ਇਹਨਾਂ ਦਾ ਘਰ ਬਰਬਾਦ ਹੋ ਗਿਆ। ਕਿਉਂਕਿ ਥੋੜ੍ਹਾ ਜਿਹਾ ਆਪਾਂ ਨੂੰ ਵੇਖ ਕੇ ਕਿਸੇ ਨੂੰ ਬਲੈਕਮੇਲ ਕਰਨਾ ਧਿਆਨ ਨਾਲ ਕਰਨਾ ਚਾਹੀਦਾ, ਧਮਕੀਆਂ ਦੇਣੀਆਂ ਧਿਆਨ ਨਾਲ ਦੇਣੀਆਂ ਚਾਹੀਦੀਆਂ, ਕਿਉਂਕਿ ਜੈਸੀ ਕਰਨੀ ਤੈਸੀ ਭਰਨੀ, ਫਿਰ ਬਾਅਦ 'ਚ ਤੁਹਾਨੂੰ ਪਤਾ ਹੀ ਵੀ ਕੀ ਹੁੰਦਾ, ਗਲਤ ਕੰਮਾਂ ਦਾ ਗਲਤ ਨਤੀਜਾ ਨਿਕਲਦਾ। ਤੁਸੀਂ ਕਮੈਂਟ ਕਰਕੇ ਦੱਸਣਾ। ਸਤਿ ਸ਼੍ਰੀ ਅਕਾਲ, thank you so much.